ਮੇਰੇ ਨਾਲ ਸੁਣ ਲੈਣਾ ਆਹ ਤੇਰੇ ਤੇ ਮਰੋ ਪੜ੍ਹ ਕੇ ਜਹਾਂ ਮਾਇ ਸੱਜਣੇ सारे जल्द हार भाव मेरे सामने बहुत बहुत धन्यवाद जी सात बाबा प्रीत बैठे मैं धनवाद करता मजीद जीड अकाउंट खोल दो

बाकी पहुंचे ने आदो आ गले हौली हौली मेहूरा चल रहा बाद बंद कर दिया गया अंग्रेज बंद कर दिया गया अंतवाद का टाइम आ गया ਅੱਤਵਾਦੀ ਕੈਂਪ ਦੇ ਵਿੱਚ ਸ਼ਾਮ ਤੋਂ ਜ਼ਿਆਦਾ ਬੰਦੇ ਪਾੜੀਆਂ ਨੇ ਮਰੇ ਸੀ 7 ਬੰਦੇ ਉਸ ਵੇਲੇ ਦੇ ਉਸ ਵੇਲੇ ਮੇਲਾ ਬੰਦ ਕਰ ਦਿੱਤਾ ਦੁਬਾਰਾ ਮੇਲਾ ਜਿਸ ਵੇਲੇ ਫਿਰ ਅੱਤਵਾਦੀ ਕੈਂਪ ਵੀ ਚੱਲਦਾ ਸੀ 5100 ਰੁਪਏ ਸਾਡੇ ਫਰੇਟੀ ਵਾਲੇ ਜੀ ਨਾਈਟਰ ਫਰੇਟੀ ਵਾਲੇ ਨੂੰ ਹਲਵਾ ਕਰਨਾ ਉਸ ਵੇਲੇ ਫਿਰ ਮੇਲਾ ਸੀ ਕੰਡੂ ਕਰਵਾਇਆ ਇਹ ਮੇਲਾ ਜਿਹੜਾ ਸਾਨੂੰ ਕਰਵਾਇਆ ਸਾਡੇ ਪ੍ਰਧਾਨ ਕਮਾ ਜੀ ਬੈਠੇ ਤੇ ਅੰਮ੍ਰਿਤਸਰ ਦੇ ਨੰਬਰਦਾਰ ਜੀ ਇਹਨਾਂ ਨੂੰ ਨੰਬਰਦਾਰੀ ਹੁਣੇ ਲੈ ਕੇ ਦਿੱਤੀ ਆ 18 ਸਾਲ ਹੋ ਗਏ ਸਾਨੂੰ ਇਹ ਮੇਲਾ ਕਰਨ ਹੋ ਗਿਆ ਨੂੰ 30 ਸਾਲ ਤੋਂ ਮੈਂ ਸਟੇਲ ਸੈਟ ਨਹੀਂ ਆ ਸਲੇਲਾ ਤਿੰਨ ਚਾਰ ਪ੍ਰਧਾਨ ਆ ਕੇ ਜਿੱਤ ਗਏ ਆ ਰਹਿਣਾ ਕਿਸੇ ਦੇ ਨਹੀਂ 30 ਸਾਲ ਤੋਂ ਮੈਂ ਸ਼ੇਰ ਨਹੀਂ ਹੁੰਦਾ ਚੇੜ ਲੈ ਰਿਹਾ ਤੇ ਸਾਡੇ ਪ੍ਰਧਾਨ ਕਮਾ ਜੀ ਨੰਬਰਦਾਰ ਜੀ बंद ने जोर लाया मेरा एक दूसरी पार्टी साझा को सारियां सरकार योगता ਪਿਆਰ ਭਰੀ ਨਮਸਕਾਰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਦੇ ਇਸ ਬਹੁਤ ਹੀ ਪਾਗਾ ਵਾਲੇ ਦਿਨ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਕਮੇਟੀ ਮੈਲਾ ਸ਼੍ਰੀ ਕ੍ਰਿਸ਼ਨ ਨੀਵਾ ਵੈਲਫੇਅਰ ਐਸੋਸੀਏਸ਼ਨ ਸ਼੍ਰੀ ਸਾਡੇ ਪਰਮਜੀਤ ਪੰਮਾ ਜੀ ਸਾਡੇ ਐਸੋਸੀਏਸ਼ਨ ਦੇ ਜੋ ਪ੍ਰਧਾਨ ਨੇ ਅਮਰਦਾਤਾ ਵੀ ਨੇ ਸਾਡੇ ਤੇ ਸਾਡੇ ਚੇਅਰਮੈਨ ਮਹਿੰਦਰ ਸਿੰਘ ਭੰਗੋ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਪੁਰਾਣੇ ਸਾਥੀ ਜਿਹੜੇ ਹਮੇਸ਼ਾ ਸਾਡੇ ਨਾਲ ਰਹੇ ਹੁੰਦਾ ਤਾਂ ਵੀ ਮੈਂ ਧੰਨਵਾਦ ਕਰਦਾ ਹਾਂ ਸਾਡੇ ਉਪਰ ਦਾ ਸ਼੍ਰੀ ਰਾਮਪਾਲ ਜੀ ਪੰਚ ਸਾਹਿਬ ਜੁਰਾਵਰ ਸਿੰਘ ਜੀ ਪ੍ਰਥੀਪਾਲ ਜੀ ਮਾਸਟਰ ਓਮਪ੍ਰਕਾਸ਼ ਜੀ ਸੰਦੀਪ ਜੀ ਦਲੀਪ ਜੀ ਸੰਤੋਖ ਸਿੰਘ ਜੀ ਬੋਬੀ ਹਾਂਡਾ ਜੀ ਬੱਬੂ ਜੀ ਮਾਗਰ ਤੋਂ गोल्डी पापा सरपंच बाबा प्रीतम सिंह जी ਸਾਡੇ ਮੋਤੀਆਂ ਤੋਂ ਸਰਪੰਚ ਸਾਹਿਬ ਬਾੜੀਆਂ ਤੋਂ ਸਾਬਕਾ ਸਰਪੰਚ ਸਾਹਿਬ ਸਾਡੇ ਬਲੌਕ ਪ੍ਰਧਾਨ ਦਵਿੰਦਰ ਸਿੰਘ ਭੁੰਨੋ ਜੀ ਸਾਡੇ ਬਲੌਕ ਪ੍ਰਧਾਨ ਵਿਕਾਸ ਔਲਾ ਤੋਲਿਆ ਤੋਂ ਮੇਰੇ ਵੱਡੇ ਭਾਜੀ ਅਮਨ ਜੀ ਕਮੋਵਾਲ ਤੋਂ ਸਾਡੇ ਯੂਥ ਦੇ ਜੋ ਬਲੌਕ ਪ੍ਰਧਾਨ ਨੇ ਹੈਪੀ ਜੀ ਕਮੋਵਾਲ ਤੋਂ ਦੀਪ ਜੀ ਮੋਤੀਆਂ ਤੋਂ ਸਾਡੇ ਯੁੱਧ ਨਿਸ਼ਾ ਵਿਰੋਧ ਤੋਂ ਜੋ ਹੈੱਡ ਕੋਆਰਡੀਨੇਟਰ ਨੇ ਚੱੱਬੇਵਾਲ ਤੋਂ ਡਾਕਟਰ ਬਲਜੀਤ ਸਿੰਘ ਜੀ ਅਮਰਜੀਤ ਜੀ ਸਾਰੇ ਬੜੇ ਦਿਲ ਦੇ ਕਰੀਬ ਸਾਰੇ ਬੜੇ ਸਤਕਾਰਯੋਗ ਸੱਜਣ ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ ਜਿੱਥੇ ਆਣ ਦੇ ਲਈ ਤੇ ਮੈਂ ਮਾਫੀ ਚਾਹੁੰਦਾ ਕਿ ਅੱਜ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਤੁਹਾਡੇ ਵਿੱਚ ਆ ਨਹੀਂ ਸਕੇ ਕਿਉਂਕਿ ਕੁੱਝ ਜ਼ਰੂਰੀ ਕੰਮ ਕਰਕੇ ਉਹਨਾਂ ਨੂੰ ਅਚੇਤ੍ਰੇਲੇ ਮੌਕੇ ਤੇ ਇੱਥੋਂ ਜਾਣਾ ਪੈ ਗਿਆ ਜਦੋਂ ਅਸੀਂ ਸਾਰੇ ਇਸ ਤਰ੍ਹਾਂ ਇੱਕ ਖੁਸ਼ੀ ਦੇ ਮੌਕੇ ਦੇ ਇਕਤਰਿਤ ਹੁੰਦੇ ਆ ਮੇਰਾ ਇੱਕ ਇਹੀ ਮੈਸੇਜ ਹੁੰਦਾ ਹੈ ਕਿ ਸਾਰੇ ਆਪ ਆਪਣਾ ਭਾਈਚਾਰਾ ਬੜਾ ਰੱਖੀਏ ਮੋਢੇ ਦਾ ਮੋਢਾ ਲਾ ਕੇ ਚੱਲਦੇ ਰਹੀਏ ਕਿਉਂਕਿ ਜਿੱਥੇ ਭਾਈਚਾਰਾ ਵਧੀਆ ਜਿੱਥੇ ਪਿਆਰ ਵੱਧ ਹੈ ਉੱਥੇ ਵਿਕਾਸ ਵੀ ਵੱਧ ਹੈ ਤੇ ਜਿਸ ਤਰ੍ਹਾਂ ਪੰਮੋ ਜੀ ਨੇ ਕਿਹਾ ਸੀ ਕਿ ਇਹ ਮੇਲਾ 150 ਸਾਲ ਤੋਂ ਵੀ ਪੁਰਾਣਾ ਦਾ ਚੱਲ ਆ ਰਿਹਾ ਹੈ ਮੇਰੇ ਲਈ ਇਸ ਦੇ ਲਈ ਇੱਕ ਖੋਦ ਬਹੁਤ ਇਤਿਹਾਸਿਕ ਮੈਂ ਸਮਝਦਾ ਜੋ ਮੇਰੇ ਲਈ ਯਾਦ ਹੈ ਉਹ ਇਹ ਹੈ ਕਿ ਜਦੋਂ ਪੰਮੋ ਜੀ ਮੈਂ ਇਲੈਕਸ਼ਨ ਤੁਸੀਂ ਮੈਨੂੰ ਇਲੈਕਸ਼ਨ ਚ ਕਾਮਯਾਬ ਕੀਤਾ ਸੀ ਉਸ ਤੋਂ ਬਾਅਦ ਇਹ ਮੇਰਾ ਪਹਿਲਾ ਪ੍ਰੋਗਰਾਮ ਸੀ ਜਿੱਥੇ ਮੈਂ ਆਇਆ ਸੀਗਾ ਤੇ ਉਹ ਮੈਂ ਕਦੇ ਵੀ ਨਹੀਂ ਭੁੱਲਾਂਗਾ ਤੁਸੀਂ ਪਹਿਲਾਂ ਵੀ ਇੰਨਾ ਪਿਆਰ ਦਿੱਤਾ ਸੀ ਪਿਛਲੀ ਵਾਰੀ ਤੇ ਹੁਣ ਤੁਸੀਂ ਉਸ ਤੋਂ ਵੀ ਵੱਧ ਚੜ੍ਹ ਕੇ ਪਿਆਰ ਦਿੱਤਾ ਆ ਤੁਹਾਡੇ ਪਿਆਰ ਦੇ ਅਸੀਂ ਹਮੇਸ਼ਾ ਰਣੀ ਸਿਗੇ ਰਣੀ ਹੈਗੇ ਤੇ ਰਣੀ ਰਵਾਂਗੇ ਬਸ ਮੇਰੀ ਇਹ ਹੀ ਬੇਨਤੀ ਹੈ ਕਿ ਅਸੀਂ ਇਸੇ ਤਰ੍ਹਾਂ ਹਰ ਸਾਲ ਇਕਜੁੱਟ ਹੋ ਕੇ ਖੁਸ਼ੀਆਂ ਮਨਾਉਂਦੇ ਰਹੀਏ ਵਧੀਆ ਤਰੀਕੇ ਦੇ ਨਾਲ ਆਪਣਾ ਭਾਈਚਾਰਾ ਬਣਾ ਰੱਖੀਏ ਮੈਂ ਪ੍ਰਮਾਤਮਾਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਤੰਦਰੁਸਤੀਆਂ ਦੇ ਤਰਕਸ਼ੀਆਂ ਤਰਕੀਆਂ ਬਖਸ਼ੇ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਕੋਸ਼ਿਸ਼ ਕੀਤੀ ਕਿ ਸਾਨੂੰ ਕੋਈ ਕਾ ਉਸ ਵਿੱਚ ਹੀ ਮਲਾਵੇ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ ਮੈਂ ਕਹਿੰਦਾ ਬੇਸ਼ੱਕ ਇੱਕ ਸਬੰਤਰੀ ਵੀ ਇੱਥੇ ਆਏ ਸਾਡੇ ਤੇ ਤਾਬਾ ਜ਼ਰੂਰ ਲਾਇਆ ਕਿੰਨਾ ਬੰਦਿਆਂ ਦੇ ਲੇਕਿਨ ਮਨਾਨੀ ਕੋਸ਼ਿਸ਼ ਨਹੀਂ ਕੀਤੀ ਜੇ ਮਨੁੰਦੇ ਅਸੀਂ ਜ਼ਰੂਰ ਬੈਨਣ ਸੀ ਰਾਜਸੀ ਅਸਗਾ ਦੀ ਜਰੂਰ ਨੰਦਾ ਕਰਦੇ ਕੱਲ ਨਿਸ਼ਾ ਮਹਿਤਾ ਵੀ ਆਏ ਸੀਗੇ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਬਹੁਤ ਗੱਲਾਂ ਬੰਦਿਆਂ ਨੇ ਮੇਲਾ ਖਰਾਬ ਕੀਤਾ ਆ ਸਾਨੂੰ ਵੀ ਇਹੀ ਨਹੀਂ ਪਤਾ ਲੱਗਦਾ ਕਿ ਮੇਲਾ ਖਰਾਬ ਅਸੀਂ ਕਿੱਦਾਂ ਕੀਤਾ ਹੈ ਤਕਰੀਬਨ 22 ਸਾਲ ਮੇਲੇ ਹੁੰਦੇ ਰਹੇ ਹੋ ਗਏ ਆ ਮੈਂ ਧੰਨਵਾਦ ਕਰਦਾ ਵਿੰਦਰ ਸਿੰਘ ਭੰਗੋਜੀ ਦਾ ਮੈਂ ਕਹਿੰਦਾ ਮੈਨੂੰ ਨਹੀਂ ਪਤਾ ਹੁਣ ਮੈਂ ਇਹੀ ਗੱਲ ਕਹਿੰਦੀ ਜੋਨਾ ਕਿ ਪਤਾ ਨਹੀਂ ਕੀ ਖਾਂਦੇ ਆ ਬਈ ਇੰਨਾ ਬੋਲਦੇ ਆ ਪਰ ਨਹੀਂ ਖਾਂਦੇ ਕੁਝ ਨਹੀਂ ਇੱਕ ਸਿਰਫ ਪਿਆਰ ਇਹ ਪਿਆਰ ਤਖਾਂਦੇ ਆ ਕਿਉਂਕਿ ਮੈਂ ਇਹਨਾਂ ਨਾਲ ਜਿਆਦਾ ਘੁੰਮਣਾ ਫਿਰਦਾ ਹੈ ਪਿਆਰ ਦੇ ਮੁਖੇ ਆ ਬਹੁਤ ਹੀ ਵਧੀਆ ਇਨਸਾਨ ਬਾਕੀ ਬੁਖਾਰ ਕਰਦੇ ਆ ਬਾਕੀ ਫਣਜੀ ਸਿੰਘ ਦੀ ਬੋਲਾਂ ਠੀਕ ਹੈ ਅਸੀਂ ਦਿਲੋਂ ਇਹਨਾਂ ਦੇ ਨਾਲ ਰਹਿੰਦੇ ਆ ਸਾਨੂੰ ਕੋਈ ਚੰਗਾ ਕਹੀ ਜਾਵੇ ਕੋਈ ਮਾੜਾ ਕਹੀ ਜਾਵੇ ਫੇ ਅਸੀਂ ਇਹੀ ਗੱਲ ਾਰ ਕੇ ਕਹਿੰਨੀ ਆ ਕਿ ਰੰਡੀ ਦੀਆਂ ਗੁੱਦਾਂ ਦਾ ਕਸਮ ਨਹੀਂ ਕੀਤੇ ਜਾਂਦੇ ਅਸੀਂ ਕੋਸ਼ਿਸ਼ ਕੀਤੀ ਬਹੁਤ ਪਰ ਅਸੀਂ ਮਿਲিয়ে ਆਪਸ ਵਿੱਚ ਕੋਈ ਗੱਲ ਨਹੀਂ ਬੱਚੇ ਗਲਤੀਆਂ ਕਰ ਦਿੰਦੇ ਆ ਜੇ ਅਸੀਂ 22 ਸਾਲ ਬਾਅਦ ਕੋ ਗਲਤੀ ਕਰਦੇ ਆ ਤੇ ਕੋਈ ਗੱਲ ਨਹੀਂ ਅਸੀਂ ਇਹੀ ਮੰਗ ਲਵਾਂਗੇ ਸਾਡੇ ਗਲਤੀ ਹੋ ਗਈ ਜਿਹੜੇ ਅਸੀਂ ਮੇਲੇ ਕਰਾਉਂਦੇ ਆਂ ਫਿਰ ਕੀ ਬ ਸਰਪੰਚ ਸਾਹਿਬ ਦਾ ਫਰਜ਼ ਮੰਨਦਾ ਅਸੀਂ ਬੜੇ ਮਾਨਯੋਗ ਆ ਸਾਡੇ ਇਹੀ ਸਾਨੂੰ ਬੁਲਾਉਂਦੇ ਇਹ ਸਾਨੂੰ ਖੁਦ ਕਹਿ ਸਕਦੇ ਸੀ ਕੁਛ ਵੀ ਲੱਗਦੇ ਆ ਅਸੀਂ ਇਹਨਾਂ ਦੇ ਹੋ ਸਕਦਾ ਸੀ ਛੋਟੇ ਹੋਈਏ ਉਮਰ ਦੇ ਵਿੱਚ ਸਾਨੂੰ ਸੱਚ ਕੇ ਕਹਿ ਸਕਦੇ ਸੀ ਕਿ ਦਾਦਾ ਇੰਨਾ ਨਹੀਂ ਇੰਨਾ ਕੰਮ ਕਰੋ ਅਸੀਂ ਨਾ ਮੰਨਦੇ ਇਹ ਗੱਲ ਕਰਦੇ ਫੇ ਨਹੀਂ ਮੰਨੀ ਨੀ ਕੋਈ ਵੀ ਗੱਲ ਸੋ ਬੜੇ ਹੀ ਦੁੱਖ ਦੇ ਨਾਲ ਬਹਿ ਰਹੇ ਆ ਕਿ ਮੇਲਾ ਬਹੁਤ ਜ਼ਿਆਦਾ ਭਰਿਆ ਕਿਉਂਕਿ ਇਸ ਮੇਲੇ ਨੂੰ ਚਾਰ ਚੰਦ ਲਾਏ ਆ ਮੰਤਰੀ ਹੁਣੀ ਉਹਨਾਂ ਦੇ بیٹے ਆਏ ਆ ਲੋਕੋ ਖੁਦ ਉਹਨਾਂ ਨੂੰ ਕੋਈ ਕੰਮ ਪੈ ਗਿਆ ਰਾਜਕੁਮਾਰ ਜੀ ਨੂੰ ਇਸ ਕਰਕੇ ਉਹ ਨਹੀਂ ਆਏ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਐਮਐਲਏ ਸਾਹਿਬ ਆਏ ਆ ਬਾਕੀ ਅਸੀਂ ਸਾਰੇ ਹੀ ਨਗਰ ਦਾ ਗਲਵਾਨ ਕਰਦੇ ਆ ਜਿਨ੍ਹਾਂ ਨੇ ਪੂਰੇ ਸਹਿਯੋਗ ਦੇ ਨਾਲ ਇਹ ਮੇਲੇ ਨੂੰ ਨਿਪਟਣੇ ਚਾਹ ਰਿਹਾ ਸਾਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਅੱਗੇ ਨਾਲੋਂ ਵੀ ਜ਼ਿਆਦਾ ਮੇਲਾ ਭਰਿਆ ਹੈ ਕਿਉਂਕਿ ਅੱਗੇ ਇੰਨਾ ਮੇਲਾ ਨਹੀਂ ਕਦੇ ਭਰਿਆ ਇਹ ਐਤ ਕੀ ਜ਼ਿਆਦਾ ਭਰਿਆ ਬੂੜੋ ਵਾਣੀ ਛੋਟੀ ਵਾੜੀ ਹੋਰ ਜੰਮੜਾ ਲੈ ਲਈ ਜੋ ਵੀ ਬੜੇ ਪਿੰਡ ਆਏ ਆ ਬਹੁਤ ਧੰਨਵਾਦੀ ਆ ਸੰਤ ਬਾਬਾ Pritam Singh ਜੀ ਦਾ ਬਹੁਤ ਧੰਨਵਾਦੀ ਕਰਦੇ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸਹਿਯੋਗ ਦਿੱਤਾ ਮੋਤੀਆਂ ਤੋਂ ਸਰਪੰਚ ਸਾਹਿਬ ਜੀ ਦਾ ਧੰਨਵਾਦ ਕਰਦੇ ਆ ਅਮਰਜੀਤ ਜੀ ਸਾਡੇ ਉਡੂ ਮਰੀ ਕੋਲ ਦੇ ਸਿਸਟਰ ਦੇ ਇੱਥੇ ਇਹਨਾਂ ਦਾ ਬਹੁਤ ਸਹਿਯੋਗ ਹੈ ਬਹੁਤ ਧੰਨਵਾਦ ਉਹ ਲਾ ਜੀ ਹੋਰ ਵੀ ਜਿੰਨੇ ਮੇਰੇ ਵੀਰ ਬਾਹਰੋਂ ਆਏ ਐ ਸਭ ਤੇ ਹੀ ਧੰਨਵਾਦ ਹੈ ਜੈ ਸ਼੍ਰੀ கிருஷ்ਨਾ ਰਾਧੇ ਰਾਧੇ ਪਹਿਲਾ ਤਾਂ ਸਾਰਿਆਂ ਦਾ ਆਇਆ ਹੋਇਆਂ ਦਾ ਜਿਹੜੇ ਸਾਡੇ ਜਨ న్యూਸ ਵਾਲੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦੂਸਰਾ ਧੰਨਵਾਦ ਸਾਡੇ ਪਵਨ ਟਾਕ ਜੀ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਮੇਲੇ ਨੂੰ ਪਹੁੰਚਾਇਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨਾਲ ਦੀਪਕ ਜੀ ਜਿਨ੍ਹਾਂ ਦੇ ਨਾਲ ਸਹਿਯੋਗ ਦੇ ਕੇ ਦੀਪੂ ਭਾਜੀ ਹੋਣੀ ਜਿਨ੍ਹਾਂ ਨੇ ਸਹਿਯੋਗ ਦੇ ਕੇ ਸਾਡੇ ਮੇਲੇ ਨੂੰ ਤੇ ਨਾਲ ਸਾਡੇ ਲक्की ਭਾਜੀ ਲੱਕੀ ਸਟੂਡੀਓ ਬਾੜੀਆਂ ਤੋਂ ਲਾਸਟ ਵਾਲੇ ਦਿਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਉਣੀ ਸਾਡਾ ਮੇਲਾ ਬਾਕੀ ਸਾਡੇ ਜਿੰਨੇ ਵੀ ਚਾਕੀ ਨਰਮਤਾ ਸੰਦੀਪ ਭਾਜੀ ਬਾਕੀ ਜੋ ਵੀ ਬਾਬਾ ਜੀ ਹੋਣੀ ਪਿਰਤੀ ਸੰਜੂ ਜੀ ਸੰਦੀਪ ਭਾਜੀ ਸਰਬਜੀਤ ਜੀ ਜਿਨ੍ਹਾਂ ਨੇ ਝਾਕੀ ਨਰਵਤਾ ਸਰਬਜੀਤ ਸਿੰਘ ਜੀ ਕਰਨ ਮੋਹਿਤ ਜੋਤੂ ਚੈਲੀ ਬਲਕਾਰ ਜੀ ਬਲਕਾਰ ਜੀ ਗੋਪੀ ਜੀ ਪਵਨ ਭਾਜੀ ਸਾਡੇ ਸਾਡੇ ਮਾਸਟਰ ਹਮਪ੍ਰਕਾਸ਼ ਜੀ ਜਿਨ੍ਹਾਂ ਨੇ ਕਾਂਸ ਦੀ ਸਾਰੀ ਜੋ ਵੀ ਕਾਂਸ ਲਾਸਟ ਤੱਕਰ ਬਣਾਇਆ ਉਹਨਾਂ ਨੇ ਨਾਲ ਸਹਿਯੋਗ ਦਿੱਤਾ ਸੋਨਾ ਸੰਜੂ ਬੀਕੇ ਬਨੋਦ ਜੀ ਜਿਨ੍ਹਾਂ ਦਾ ਸਾਊਂਡ ਸੀਗਾ ਵਿਦੇਸ਼ਾਂ 'ਚ ਬੈਠੇ ਸੋਤਾ ਸਾਹਿਬ ਵਿਦੇਸ਼ਾਂ 'ਚ ਬੈਠੇ ਸੋਤਾ ਸਾਹਿਬ ਜਿਨ੍ਹਾਂ ਦਲਜੀਤ ਸਿੰਘ ਸੋਤਾ ਸਾਹਿਬ ओंकार ਸਿੰਘ ਸੋਤਾ ਸਾਹਿਬ ਜਿਨ੍ਹਾਂ ਦੀ ਅਸੀਂ ਜਗ੍ਹਾ ਦੇ ਵਿੱਚ ਇਹ ਮੇਲਾ ਕਰਾ ਰਹੇ ਆ ਸਾਡੇ ਸੰਤ ਪ੍ਰੀਤਮ ਸਿੰਘ ਜੀ ਡੇਰਾ ਪ੍ਰੇਮ ਸਰ ਜਿਨ੍ਹਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਨਾਲ ਜਿਨ੍ਹਾਂ ਦੀ ਬਦੌਲਤ ਇਹ ਮੇਲਾ ਹੁੰਦਾ ਪਿਆ ਜੀ ਐਨ ਆਰ ਆਈ ਵੀਰਾਂ ਦਾ ਪਿੰਡ ਵਾਸੀਆਂ ਦਾ ਆਲੇ ਦੁਆਲੇ ਪੰਚਾਇਤਾਂ ਦਾ ਸਾਡੇ ਪਵਨ ਜੀ ਦਾ ਇੱਕ ਸਾਡੇ ਕਮੇਟੀ ਮੈਂਬਰ ਪਵਨ ਜੀ ਆ ਪਵਨ ਟਾਕ ਤੇ ਪਵਨ ਜੀ ਸੇਮ ਨਹੀਂ ਦੋ ਜਣੇ ਆ ਜੀ ਤੇ ਹੋਰ ਸਾਡੇ ਸਾਰੇ ਭਰਾਵਾਂ ਦਾ ਸਹਿਯੋਗ ਆ ਜੀ ਸਾਡੇ ਦੋਸਤ ਤੀਨੂ ਭਾਜੀ ਤੇਗਾ ਭਾਜੀ ਗੁਰੀ ਜੀ ਸਾਡੀ ਮਾਤਾ ਜੀ ਸੁਰਿੰਦਰ ਕੌਰ ਜੀ ਸਾਰਿਆਂ ਦਾ ਸਹਿਯੋਗ ਬਾਕੀ ਇਹ ਮੇਲਾ ਜੀ ਬਹੁਤ ਟਾਈਮ ਪੁਰਾਣਾ ਚੱਲਦਾ ਪਿਆ ਆ ਅਸੀਂ ਇਸ ਮੇਲੇ ਨੂੰ 18 ਸਾਲ ਤੋਂ ਕਰਾਉਂਦੇ ਆ ਰਹੇ ਆਂ ਇਸ ਮੇਲੇ ਨੂੰ ਬਹੁਤ ਵਧੀਆ ਚੱਲਿਆ 7 ਦਿਨ ਮੇਲਾ ਬਾਕੀ ਸੋਨੇ ਬਾਜੀ ਹੁਣਾਂ ਦਾ ਤੇ ਸਾਰਿਆਂ ਦਾ ਸਹਿਯੋਗ ਬਾਕੀ ਜਨ న్యూਜ਼ ਵਾਲਿਆਂ ਦਾ ਮੈਂ ਹੱਥ ਜੋੜ ਕੇ ਥੈਂਕ ਯੂ ਕਰਦਾ ਆ ਜੀ ਬਹੁਤ ਬਹੁਤ ਸ਼ੁਕਰੀਆ ਅੱਜ ਮੇਲੇ ਦੀ ਸਮਾਪਤੀ ਕੀਤੀ ਗਈ ਅੱਜ ਮੇਲੇ ਦੀ ਸਮਾਪਤੀ ਸੀਗੀ ਅੱਜ 7ਵਾਂ ਦਿਨ ਸੀ ਮੇਲੇ ਦਾ ਅੱਜ ਕਾਂਸ ਵਦ ਹੋਇਆ ਤੇ ਕਾਂਸੀ ਜੀ ਨੂੰ ਅਗਨੀ ਭੇਂਟ ਸਾਡੇ ਸੰਤ ਪ੍ਰੀਤਮ ਸਿੰਘ ਜੀ ਡੇਰਾ ਪ੍ਰੇਮ ਸਰ ਤੇ ਸਾਡੇ ਐਮ ਐਲ ਏ ਸ਼ਾਂਕ ਸਰ ਉਹਨਾਂ ਨੇ ਦੋਨਾਂ ਨੇ ਅਗਨੀ ਭੇਂਟ ਕੀਤੀ ਤੇ ਨਾਲ ਸਾਡੇ ਸਹਿਯੋਗੀ ਸੀ ਸੰਦੀਪ ਜੀ 골ਦੀ ਭਾਜੀ ਭਾਮ ਤੋਂ ਨਾਲ ਸਾਡੇ ਮੈਡੀਕਲ ਸਟੋਰ ਤੋਂ ਨਾਲ ਸਾਰੇ ਮੁੰਡੇ ਉਹਨਾਂ ਦੇ ਸਿਗੇ ਨਾਲ ਜੀ ਬਿੰਦਰ ਭਾਜੀ ਮੈਡੀਕਲ ਸਟੋਰ ਵਾਲੇ ਸਾਰਿਆਂ ਦੇ ਸਹਿਯੋਗ ਦੇ ਨਾਲ ਪ੍ਰਥੀ ਜੀ ਦੀਪਾ ਜੀ ਸਾਡੇ ਵੱਡੇ ਭਰਾ ਜੁਹਾਰ ਸਿੰਘ ਜਹਾਰੀ ਜੀ ਬਾਕੀ ਸਾਰੇ ਮੁੰਡਿਆਂ ਦਾ ਗੋਪੀ ਜੀ ਜਿੰਨੇ ਵੀ ਸਾਰੀ ਸੰਗਤ ਦਾ ਦੂਰੋਂ ਦਰਾਡੇੋਂ ਆਏ ਲੋਕਾਂ ਦਾ ਤੇ ਗਰਦਾਸਪਰੀਆਂ ਜਿਹੜੇ ਝਾਕੀ ਦਿੰਦੇ ਆ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਡੇ ਰਾਜੂ ਭਾਜੀ ਹੋਣਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ 5 ਦਿਨ 7 ਦਿਨ ਸਾਨੂੰ ਲਾਈਟ ਪ੍ਰੋਵਾਈਡ ਕਰਾਈ ਜੀ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦੀ ਆ ਜੀ ਤੇ ਸੂਬੇਦਾਰ ਸਿੰਘ ਜੀ ਦਾ ਹੁਸਨ ਲਾਲ ਜੀ ਉਹਨਾਂ ਦਾ ਬਹੁਤ ਬਾਕੀ ਸਾਡੇ ਮੰਨੂ ਕਰਨ ਜੋਤੂ ਧੰਮਾ ਭਾਜੀ ਸਾਡੇ ਟੈਂਟ ਹਾਊਸ ਬਹੁਤ ਜ਼ਿਆਦਾ ਸਹਿਯੋਗ ਰਿਹਾ ਇਹਨਾਂ ਦਾ ਬਾਕੀ ਬੀਕੇ ਸਾਊਂਡ ਵਾਲੇ ਬਨੋਦ ਜੀ ਸਾਊਂਡ ਵਾਲਿਆਂ ਦਾ ਸਾਰਿਆਂ ਦਾ ਧੰਨਵਾਦੀ ਆ ਜੀ ਦੇਖੋ ਜੀ ਜਿੰਨੀ ਕਿਸੇ ਦੇ ਮਹਾਰਾਜ ਜੀ ਨੇ ਸਾਡੇ ਦੇ ਉਹ ਨਗਰ ਦੇ ਇਲਾਕੇ ਦੇ ਵਾਸਤੇ ਕਿਰਪਾ ਕੀਤੀ ਆ ਮੈਂ ਆਸ ਕਰਦਾ ਆ ਰੰਮੇ ਸਵੇ ਤੱਕ ਪਰਮਾਤਮਾ ਹਰ ਪਿੰਡ ਦੇ ਘਰ ਹਰ ਪਿੰਡ ਦੇ ਵਿੱਚ ਹਰ ਟੱਬਰ ਦੇ ਵਿੱਚ ਮੇਰ ਸਵਰੇ ਹਾਜ਼ਰ ਕੀ ਸੱਚੇ ਬਾਦਸ਼ਾਹ ਇਹਦੇ ਬੱਚੀਆਂ ਤਰੱਕੀਆਂ ਕਰਨ ਜਿੰਨਾ ਸਾਡਾ ਸਾਥ ਦਿੱਤਾ ਅਲਾਕਾ ਦੇ ਵਸਿਆ ਨੇ ਨਗਰ ਦੇ ਵਸਿਆ ਨੇ ਤੁਸੀਂ ਦੇਖਿਆ ਹੋਵੇ ਇੰਨਾ ਮੇੜਾ ਗਰੀ ਭਰਿਆ ਨਹੀਂ ਜਿੰਨਾ ਮੇੜਾ ਇਦ ਕੀ ਭਰਿਆ ਕਿਉਂ ਆ ਪ੍ਰਧਾਨ ਜੀ ਖੜਿਆ ਮੈਂ ਚੇਅਰਮੈਨ ਆ ਸਾਡੇ ਕਮੇਟੀ ਮੈਂ ਨਾਲ ਖੜਿਆ ਸਾਡੇ ਪਪਨ ਟਾਰ ਜੀ ਤੇ ਆ ਸਾਡੇ ਗੁਰਦਾਸਪੁਰ ਤੋਂ ਚੱਕਿਆ ਆ ਵਾਲੇ ਵੀ ਆਏ ਨੇ ਕੱਲ ਗਏ ਬਖਰੇ ਬਖਰੇ ਥਾਵਾਂ ਤੋਂ ਆਏ ਸਾਡੇ ਮੁੱਖ ਮਹਿਮਾਨ ਉਹਨਾਂ ਰਵਿੱਤਨ ਦਾਬ ਸਾਡੇ ਐਮਐਲਏ ਸਾਹਿਬ ਆਏ ਨੇ ਐਮਪੀ ਸਾਹਿਬ ਸਾਡੇ ਡਾਕਟਰ ਰਾਜਕਮਰ ਜੀ ਉਹ ਐਮਐਲਏ ਸਾਹਿਬ ਸਾਡੇ ਡਾਕਟਰ ਸ਼ਾਂਗ ਜੀ ਸੋ ਪੁੱਤਾਂ ਸਾਨੂੰ ਇੰਨਾ ਪਿਆਰ ਮਿਲਿਆ ਅਸੀਂ ਇਹਨਾਂ ਮੇਰਾ ਕਦੀ ਭਰਿਆ ਨਹੀਂ ਵੇਖਿਆ ਸਭ ਤੋਂ ਜ਼ਿਆਦਾ ਪਿਛੇ ਸਾਲ ਨਾਲੋਂ ਵੀ ਇਹ ਜ਼ਿਆਦਾ ਮੇਲਾ ਭਰਿਆ ਮੈਂ ਇਹ ਅਰਦਾਸ ਕਰਦਾ ਕਿ ਉਹ ਮੇਰੇ ਬੱਚਿਆਂ ਦੇ ਬਰਾਬਰ ਹੈ ਮੇਰਾ ਬੜਾ ਪਿਆਰ ਹੋਣ ਦਾ ਮੇਰਾ ਸਾਡੇ ਲੰਬੜਦਾਰ ਜੀ ਦਾ ਸਾਨੂੰ ਕਹੇ ਭੰਪੋ ਜੀ ਜੋਤ ਦੀ ਸੇਵਾ ਸਾਨੂੰ ਲਾਓਗੇ ਅਸੀਂ ਤੁਹਾਨੂੰ ਦਿਆਂਗੇ ਅਸੀਂ ਉਹਨਾਂ ਕੋਲ ਜੋਬ ਮੰਗ ਲਈਏ ਸਾਡੇ ਐਮਪੀ ਸਾਹਿਬ ਦਾ ਸੁਭਾਅ ਵਧੀਆ ਆ ਸਾਡੇ ਬੱਚੇ ਜਿਹੜੇ ਦਿਨ ਰਾਤ ਲੱਗੇ ਹੋਰਾਂ ਵਾਂਗ ਸੰਘਦੇ ਇਹ ਸਾਡਾ ਲੜਕਾ ਔਰ ਜਿੰਨੇ ਸਾਡੇ ਕਮੇਟੀ ਮਾਮਲੇ ਖੜੇ ਨੇ ਸਾਰੇ ਦੇ ਨਾਮ ਤੇ ਚਲੋ ਮੈਂ ਨਹੀਂ ਲੈਣਾ ਚਾਹੁੰਦਾ ਨਾਮ ਤਾਂ ਆਪੇ ਪਤਾ ਲੱਜਣਾ ਇਹ ਮੇਲਾ ਹਰ ਸਾਲ ਇੱਥੇ ਹੀ ਬੰਦਦਾ ਇਸੇ ਜਗ੍ਹਾ ਤੇ ਮੰਨਦਾ ਇਹ ਮੇਲਾ 18 ਸਾਲ ਤੁਸੀਂ ਕੁਲਾਰੇ ਆ ਜਿੰਨੀ ਵਜ਼ਾਈ ਸਾਨੂੰ ਦਿੱਤੀ ਹੈ ਨਾ ਨਗਰ ਨਿਵਾਸੀਆਂ ਨੇ ਇਲਾਕਾ ਨਿਵਾਸੀਆ ਨੇ ਮੇਰਾ ਤੁਸੀਂ ਜਨ ਨੂੰ ਹੀ ਆਲਾ ਲਿਖ ਰਿਹਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਧਰ ਦੇ ਮੇਰੇ ਤੁਸੀਂ ਦੇਖਦੇ ਹੋਣੇ ਕਿ ਇੰਨਾ ਸਾਨੂੰ ਪਿਆਰ ਐਸੇ ਮੇਲੇ ਦੇ ਵਿੱਚ ਇੰਨਾ ਮਾਨ ਸਤਿਕਾਰ ਇਹ ਸਾਡੇ ਤੇ ਸ੍ਰਿੰਦਰਪੁਰ ਪੱਪੀ ਜੀ ਇਹ ਮੈਂਬਰ ਬਜਾਇਦ ਨਾਲ ਵੀਡੀਓ ਦੀ ਜੋਤੀ ਸੁਭਜੋਤਗੁਰ ਚਾਰਪੁਰ ਤੋਂ ਔਰ ਸਾਡੇ ਬਾਕੀ ਧੰਨਵਾਦ ਕਰਦੇ ਜੀ ਰਾਜ ਜੀ ਦਾ ਸਾਡੀ ਇੱਜ਼ਤ ਰੱਖੀ ਆ ਪਰਵਾਜ਼ੋ ਸਾਹਿਬ ਦੀ ਇੱਜ਼ਤ ਰੱਖੀ ਸਭ ਦੇ ਕਰਕੇ ਸ਼ੁਭ ਸ਼ਾਂਤੀ ਵਰਦੇ ਅੱਬ ਸਭ ਦਾ ਭਲਾ ਮੰਗਦੇ ਆ ਜੈ ਕੀ ਨਾ ਰਾਜੇ ਰਾਜੇ ਜੈ ਸ਼੍ਰੀ ਕੀ ਨਾ ਰਾਜੇ ਰਾਜੇ